ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਆ ਬਾਈ ਤੇ ਇੱਕ ਵਹਿੜ ਆ ਜਿਹੜੀ ਤਾਜੀ ਸੂਈ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਵੀਰੇ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਰਾਜਦੀਪ ਸਿੰਘ ਹੈ, ਪਿੰਡ ਭਦੌੜ ਆ ਬਾਈ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਆਪਣੀ ਤਪਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਭਦੌੜ ਮਸ਼ਹੂਰ ਹੀ ਆ ਵੈਸੇ ਤਾਂ, ਇੱਧਰ ਦੀਪਗੜ੍ਹ ਤੇ ਆ ਬਰਨਾਲੇ ਤੋਂ ਰਹਿ ਗਿਆ ਆਪਣਾ ਭਗਤ ਵਾਲਾ ਹਾਈਵੇ, ਇੱਧਰ ਰਹਿ ਗਿਆ ਮੋਗੇ ਵਾਲਾ।
ਦੀਪਗੜ੍ਹ ਰਹੇ। ਬਸ ਠੀਕ ਆ ਬਾਈ।
ਹਾਂ, ਭਦੌੜ ਵੈਸੇ ਊਂ ਮਸ਼ਹੂਰ ਹੀ ਆ।
ਸਹੀ ਆ। ਮੋਬਾਈਲ ਨੰਬਰ ਬੋਲ ਦਿਓ।
9592274571 ਬਾਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਆਈ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਪਹਿਲਾ ਸੂਆ ਹੀ ਸੂਈ ਵੀ ਆ, ਦੰਦਾਂ ਦੇ ਵਿੱਚ ਆ, ਚਾਰ ਦੰਦ ਪੂਰੇ ਕਰਕੇ 6 ਦੇ ਚੱਕਦੀ ਆ।
ਓਕੇ।
ਸੱਜਰ ਆਪਣੇ ਕੋਲੋਂ 3 ਮਹੀਨੇ ਪਹਿਲਾਂ ਵੇਚ ਕੇ ਸੁਲਤਾਨਪੁਰ ਲੋਧੀ ਗਈ ਸੀ।
ਠੀਕ ਹੈ ਜੀ।
ਉਧਰ ਪਾਣੀ ਪੂਣੀ ਆਉਣ ਦੀ ਦਿੱਕਤ ਸੀਗੀ, ਪਹਿਲਾਂ ਤਾਂ ਇਹ ਵਿਕਾਊ ਨਹੀਂ ਸੀ।
ਠੀਕ
ਹੁਣ ਬਾਈਆਂ ਦਾ ਫੋਨ ਆ ਗਿਆ ਸੀਗਾ ਵੀ ਬਾਈ ਵੇਚ ਦਿਓ, ਸੇਲ ਕਰ ਦਿਓ, ਵੀ ਹਜੇ ਪਾਣੀ ਦੀ ਦਿੱਕਤ ਬਹੁਤ ਜ਼ਿਆਦਾ ਹੈ ਉਧਰ।
ਓਕੇ ਬਾਈ।
ਹਾਂ, ਆਪਣੇ ਕੋਲੇ ਸੱਜਰ ਦੀ ਵੀਡੀਓ ਪਈ ਆ, ਆਪਣੇ ਘਰੇ ਸੂਈ ਵੀ ਦੀ।
ਠੀਕ ਹੈ।
ਮਗਰ ਇਹਦੇ ਵੱਛਾ ਸੀ, 3 ਮਹੀਨੇ ਹੁਣ ਇਹਨੂੰ ਸੂਈ ਨੂੰ ਹੋ ਗਏ, ਇੱਕ ਵਾਰੀ ਬੋਲ ਹਟੀ। ਦੁੱਧ ਹੁਣ ਇਹਦੇ ਥੱਲੇ 16 ਕਿਲੋ ਸੀ ਉਹਨਾਂ ਕੋਲੇ।
ਠੀਕ ਆ।
ਅੱਜ ਦੀ ਘੜੀ ਆਪਣੇ ਕੋਲੇ 12 ਕਿਲੋ ਆ, 10 ਕਿਲੋ ਮੰਨ ਕੇ ਅਗਲਾ ਲੈ ਜੇ।
ਠੀਕ ਆ ਬਾਈ।
ਤੇ ਸੱਜਰ ਦੀ ਵੀਡੀਓ ਵੀ ਆਪਾਂ ਦਿਖਾ ਦਾਂਗੇ। ਬਾਕੀ ਊਂ ਅਡਰ ਕੁਆਲਿਟੀ ਤੁਸੀਂ ਦਿਖਾ ਦੋਗੇ ਬਾਈ।
ਠੀਕ ਆ। ਥਣ ਥੁਣ ਬਾਹਲਾ ਚੰਗਾ ਹਨਾ ਮੁੱਠੀ ਵਾਲਾ।
ਥਣਾਂ ਨੂੰ ਧੋਣ ਵੀ ਨਹੀਂ ਦਿੰਦੀ, ਉਦੋਂ ਪਹਿਲਾਂ ਪਸਮ ਜਾਂਦੀ ਆ, ਮਿੰਟ ਤਿੰਨ ਤਾਂ ਬਾਹਲੇ ਆ।
ਠੀਕ ਆ।
ਇੰਨੀ ਚਵਾਈ ਟੌਪ ਦੀ ਆ, ਫਿਰ ਧਾਰਾਂ ਹਨਾ।
ਸਹੀ ਆ।
ਸਿਰਾ ਹੀ ਆ ਯਾਰ।
ਠੀਕ ਆ ਬਾਈ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਥਣ ਚੰਗਾ, ਫੇਸ ਦੀ ਬਿਊਟੀ ਚੰਗੀ ਆ, ਕੁਆਲਿਟੀ ਪੱਖ ਤੋਂ ਵਹਿੜ ਬਹੁਤ ਚੰਗੀ ਆ ਬਾਈ। ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ ਬਾਈ। ਲੈ ਬਾਈ ਵੀਡੀਓ ਚੈੱਕ ਕਰ। ਇਹ ਤਾਜੀ ਸੂਈ ਦੀ ਆ ਨਾ?
ਹਾਂ, ਇਹ ਆਪਣੇ ਘਰੇ ਹੀ ਸੱਜਰ ਸੂਈ ਵੀ ਦੀ ਆ।
ਬਣਦੀ ਬਣਦੀ ਬਹੁਤ ਆ।
ਬਹੁਤ ਜ਼ਿਆਦਾ ਸੋਹਣੀ ਤਿਆਰੀ ਕਰਦੇ ਆ। ਪਹਿਲਾਂ ਨੇ 20 ਕਿਲੋ ਦੁੱਧ ਦਿੱਤਾ ਤੇ ਆਪਾਂ ਹੀ ਸੇਲ ਕਰੀ ਸੀ ਇਹ।
ਠੀਕ ਆ।
ਪਹਿਲੇ ਸੂਏ। ਹੁਣ ਆਹ ਦਿੱਕਤ ਆ ਗਈ ਕਰਕੇ ਚਲੋ ਆਪਣੇ ਕੋਲੇ ਆਈ ਸੀ ਵੈਸੇ ਸਾਂਭਣ ਨੂੰ।
ਠੀਕ ਆ ਬਾਈ।
ਪਰ ਹੁਣ ਥੋੜਾ ਜਿਹਾ ਜ਼ਿਆਦਾ ਹਾਲਾਤ ਮਾੜੇ ਕਰਕੇ ਸੇਲ ਵਾਸਤੇ ਹੀ ਕਹਿਤਾ ਬਾਈਆਂ ਨੇ।
ਠੀਕ ਆ।
ਤੇ ਤੁਹਾਨੂੰ ਪਤਾ ਚੀਜ਼ ਪੂਰੀ ਟੌਪ ਦੀ ਆ।
ਸਹੀ ਗੱਲ ਆ ਬਾਈ। ਲੈ ਬਾਈ ਜਮਾ ਪੂਰੀ ਇੱਕ ਨੰਬਰ ਵਹਿੜ ਆ, ਪੂਰੀ ਤਸੱਲੀ ਵਾਲੀ ਆ। ਬਾਈ ਨੇ ਦੱਸਿਆ ਵੀ ਤਾਜੀ ਸੂਈ ਦੀ ਵੀਡੀਓ ਵੀ ਬਾਈ ਕੋਲੇ ਪਈ ਹੈਗੀ, ਠੀਕ ਹੈ ਕਿ ਨਹੀਂ?
ਐਂਡ ਤੇ ਧਾਰਾਂ ਇਹਦੀਆਂ ਦਿਖਾ ਦਾਂਗੇ ਬਾਈ।
ਹਾਂ, ਐਂਡ ਤੇ।
ਧਾਰਾਂ ਧੂਰਾਂ ਦਾ ਇੱਕ ਨੰਬਰ ਹੀ ਆ।
ਠੀਕ ਆ।
ਤੁਸੀਂ ਐ ਮੰਨ ਲਓ ਵੀ ਜਦੋਂ ਥਣ ਧੋ ਲਏ, ਧੋਣ ਦਾ ਦਿੰਦੀ ਨਹੀਂ, ਉਦੋਂ ਪਹਿਲਾਂ ਪਸਮ ਜਾਂਦੀ ਆ ਬਾਈ।
ਉਦੋਂ ਪਹਿਲਾਂ ਹੀ ਪਸਮ ਆਉਂਦੀ ਆ। ਠੀਕ ਆ।
ਬਾਕੀ ਫਿੱਟ ਫਾਟ ਲੇਵੇ ਦੀ ਆ, ਕੋਈ ਐ ਨਹੀਂ ਬਹਿੜਾ ਜਾਂ ਨਵਾਂ
ਬਾਕੀ ਯਾਰ ਵੀਰੇ ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਹਨਾ।
ਚਾਰੂ ਦੀ ਫੁੱਲ ਗਾਰੰਟੀ ਆ ਆਪਣੀ।
ਤੇ ਮੁੱਲ ਫਿਰ ਜਾਇਜ਼ ਆ?
ਮੁੱਲ ਵੀਰੇ ਇਹਦਾ 50,000 ਰੁਪਿਆ।
ਮਾਣ ਤਾਨ ਹੋ ਜੂ?
ਜਮਾ ਹੋ ਜੂ ਬਾਈ।
ਚੱਕ ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂ।
ਹਾਂ, ਵਹਿੜ ਚੰਗੀ ਬਹੁਤ।
ਪਸਮ ਗਈ ਜਦੋਂ ਐਂ ਦੇਖੀ ਥਣ ਮੂੰਹ ਐਂ ਕਰ ਜਾਣੇ।
ਬਾਈ ਵੱਛੀ ਪਾਲਣ ਨੂੰ ਕਿਤੇ ਚੰਗੀ ਹੈ।
ਵੱਛੀ 30 35,000 ਦੀ ਆ ਰੰਗ ਦੀ ਆਉਂਦੀ ਆ ਬਾਈ।
ਸਹੀ ਗੱਲ ਆ।
ਤੇ ਇਹ ਚਲੋ ਕਰਮ ਵਾਲੀ ਦੁੱਧ ਆ, ਕੋਈ ਅੰਦਰੋਂ ਚੈੱਕ ਕਰਾਉਣੀ ਕਰਾਉਣਾ ਆਪਣੇ ਕੋਲੋਂ ਤਾਂ ਵੀ ਨਹੀਂ ਕੋਈ ਟੈਨਸ਼ਨ, ਕਿਉਂਕਿ ਬਿਲਕੁਲ ਸਾਫ਼ ਆ, ਕਿਸੇ ਚੀਜ਼ ਦੀ ਦਿੱਕਤ ਨਹੀਂ।
ਸਾਫ ਆ, ਬਾਕੀ ਧਾਰਾਂ ਮਾਰ ਦਿੰਦੇ।
ਮੈਂ ਧਾਰਾਂ ਇਹ ਤੋਂ ਬਾਅਦ ਮਾਰ ਦਿੰਨੇ ਆ।
ਠੰਡੀ ਬਹੁਤ ਆ ਨਾ?
ਹਾਂ, ਠੰਡੀ ਸੀ ਕੋਈ ਦਿੱਕਤ ਨਹੀਂ, ਕੋਈ ਬੰਦਾ ਚੋ ਲੇ, ਬੁੜੀ ਚੋ ਲੇ, ਸਾਰੀ ਪਾਸ ਆ ਇਹ।
ਜਿਵੇਂ ਮਰਜੀ ਨਿਆਣਾ ਪਾ ਲਾ, ਠੀਕ ਆ ਬਾਈ।
ਜਵਾਕ ਚੋ ਲੇ ਚਾਹੇ।
ਚਾਹੇ ਜਵਾਕ ਚੋ ਲੇ। ਬਾਈ ਕਹਿੰਦਾ ਇੱਕ ਨੰਬਰ ਵਹਿੜ ਆ, ਤਸੱਲੀ ਵਾਲੀ ਵਹਿੜ ਆ ਯਾਰ, ਇਹ ਨਹੀਂ ਗੱਲ।
ਭਾਵੇਂ ਜੀ ਦੋ ਡੰਗ ਚੋ ਕੇ ਲੈ ਜੇ।
ਬਾਈ ਆਪਣੇ ਘਰੇ 10 ਡੰਗ 10 ਦਿਨ ਚੋ ਲੇ ਚਾਹੇ ਕੋਈ।
ਠੀਕ ਆ।
ਬਾਅਦ ਚੋਂ ਹਨਾ ਆਪਾਂ ਹੈ ਨਹੀਂ ਜ਼ਿੰਮੇਵਾਰ।
ਹਾਂ, ਪੂਰੀ ਆਫਰ।
ਸਵਾਦ ਨਹੀਂ ਆਉਂਦਾ ਗੱਲ ਦਾ ਮੁੜ ਕੇ। ਇੱਥੇ ਆਪਣੇ ਫੁੱਲ ਤਸੱਲੀ ਕਰੋ। ਚੰਗੀ ਲੱਗਦੀ ਆ ਤੁਹਾਨੂੰ ਹਨਾ ਵੀ ਹਾਂ ਆਪਣੇ ਕੰਮ ਦੀ ਆ ਚੀਜ਼, ਫੇਰ ਲੈ ਕੇ ਜਾਓ।
ਸਹੀ ਗੱਲ ਆ ਬਾਈ। ਥਣ ਤਾਂ ਇੱਕ ਨੰਬਰ ਲੱਗਿਆ।
ਪੂਰੇ ਬਾਈ, ਪੂਰੇ ਟੌਪ ਦੇ।
ਮੁੱਠੀ ਵਾਲਾ ਥਣ, ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ।
ਆ ਇੰਨਾ ਟਾਈਮ ਤਾਂ ਇਹ ਲਾਉਂਦੀ ਨਹੀਂ ਲਾ ਹੈ।
ਸਹੀ ਗੱਲ ਆ। ਲੈ ਚਵਾਈ ਬਹੁਤ ਚੰਗੀ ਆ ਨਾ, ਮੋਟਾ ਮੋਟਾ ਚੋਣ ਆ। ਲੈ ਕਰਮਾਂ ਵਾਲੀ ਦਾ, ਕਿਆ ਬਾਤ ਆ ਬਾਈ। ਲੈ
ਸਿਰਾ ਹੀ ਆ ਯਾਰ ਬਾਈ, ਤੂੰ ਐ ਮੰਨ ਲਾ 1-2 ਮਿੰਟ ਹੀ ਇਹਨੂੰ ਲੱਗਦੇ ਆ ਚੋਣ ਨੂੰ। ਚੋਈ ਦਵਾਂ ਮਾੜੀ ਜੀ?
ਚੋ ਦੇ ਬਾਈ, ਕੁਛ ਨਹੀਂ ਹੁੰਦਾ, ਵੇਖੀ ਵੀਡੀਓ ਲੰਮੀ ਬਣੂ ਪੂਰਾ, ਹੋਰ ਕੀ ਆ। ਲੈ ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ। ਤੋਂ ਆਇਆ ਵੀ ਇੱਕ ਡੰਗ ਦਾ ਦੁੱਧ ਸਾਹਮਣੇ ਆ ਜਾਣਾ।
ਬਾਲਟੀ
ਹਾਂ ਖਾਲੀ ਹੈ ਵੀਰੇ, ਇੱਕ ਡੰਗ ਦਾ ਦੁੱਧ ਸਾਹਮਣੇ ਆ ਜਾਣਾ ਕਿ ਨਹੀਂ ਬਾਈ?
ਹਾਂ ਬਾਈ, ਫਿਰ ਅਗਲਾ ਚੱਲ ਕਿਸੇ ਨੇ ਚੋਣੀ ਹੋਈ ਚੋ ਲੂ।
ਕਈ ਵਾਰੀ ਦੂਰ ਨੇੜੇ ਦਾ ਹੁੰਦਾ ਭਰਾ, ਸਵੇਰੇ ਆ ਕੇ ਜਿਵੇਂ ਮਰਜ਼ੀ ਚੋ ਲੇ। ਹੁਣ ਟਾਈਮ ਤਕਰੀਬਨ
5:30 ਹੋ ਗਏ।
ਹਾਂ, 5:38 ਹੋ ਗਿਆ। ਲੈ ਚਵਾਈ ਚੰਗੀ ਆ ਨਾ, ਦੁੱਧ ਵੀ ਚਿੱਟਾ
ਬਹੁਤ ਟੌਪ ਦੀ। 45 ਰੁਪਏ ਦੁੱਧ ਲੱਗੂ।
ਠੀਕ
ਇਹ ਵੀ ਗਾਰੰਟੀ ਆ। ਦੁੱਧ ਬਹੁਤ ਸੋਹਣਾ ਮੈਂਹ ਵਰਗਾ।
ਠੀਕ ਆ। ਬਾਕੀ ਥਣ ਵੀ ਮੱਝ ਨਾਲ ਦਾ ਹੀ ਲੱਗਿਆ ਕਿ ਨਹੀਂ?
ਹਾਂ।
ਫੁੱਲ ਫੈਂਟ ਆਉਂਦੀ ਆ ਬਾਈ ਕਹਿੰਦਾ, ਤੇ ਚਵਾਈ ਚੁਈ ਇੱਕ ਨੰਬਰ।
ਬਸ ਬਸ ਬਸ।
ਬਾਕੀ
ਚਾੜ ਚੂੜ ਨਹੀਂ ਆਪਾਂ ਪਾਉਂਦੇ ਸੱਚ ਬਾਈ ਇਹਨੂੰ।
ਠੀਕ ਆ ਬਾਈ।
ਹੁਣ ਆਹ ਪੱਠਿਆਂ ਦਾ ਕਰਕੇ ਮਾੜਾ ਜਿਹਾ ਮੂੰਹ ਨੂੰ ਵਗ ਗਈ।
ਸਹੀ ਗੱਲ ਆ।
ਆਪਾਂ ਚਾੜ ਚੂੜ ਨਹੀਂ ਪਾਉਂਦੇ ਹੈਗੇ।
ਠੀਕ ਆ ਬਾਈ।
ਕਿਉਂਕਿ ਬਿਨਾਂ ਚਾੜ ਤੋਂ ਹੀ ਮੈਂ ਤੜਕੇ ਚੋਣਾਗਾ। ਤੇ ਚਾੜ ਚੂੜ ਨਹੀਂ ਪਾਉਂਦੇ।
ਠੀਕ ਆ ਬਾਈ। ਉਹ ਜਿੱਥੇ ਮਰਜ਼ੀ ਲਾ ਲਾ ਪਸ਼ੂ ਨੂੰ ਯਾਰ, ਉਵੇਂ ਸੁਭਾਅ ਪੈ ਜਾਂਦਾ ਕਿ ਨਹੀਂ?
ਇਹ ਤਾਂ ਬਾਹਲਾ ਲਿਬੜੀ ਤਿਬੜੀ ਸੀ, ਅੱਜ ਹੀ ਨਮਾ ਕੇ ਮਾੜੀ ਜੀ ਸੈੱਟ ਹੋਈ ਹੈ।
ਨਾਲੇ ਤਾਂ ਵੀਰੇ ਬੰਦਾ ਦੁੱਧ ਪਾਊਗਾ, ਨਾਲੇ ਗਾਹਾਂ ਨੂੰ ਚੰਗੇ ਰੁਪਈਏ ਵਟਾਊਗੀ ਕਿ ਨਹੀਂ ਬਾਈ?
ਪੂਰੇ ਬਾਈ, ਆਪਾਂ 85,000 ਦੀ ਦਿੱਤੀ ਸੀ ਬਾਈ ਨੂੰ।
ਠੀਕ ਆ ਬਾਈ।
ਪਹਿਲਣ ਉਦੋਂ।
ਠੀਕ ਆ। ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਪੂਰੀ ਪੋਲੀ ਆ ਚਵਾਈ ਦੀ ਤਾਂ ਕਿ ਨਹੀਂ?
ਗੰਨੇ ਵਰਗੀ ਬਾਈ।
ਮੋਟਾ ਮੋਟਾ ਚੋਣ।
ਕੋਈ ਬਾਹਲਾ ਟਾਈਮ ਨਹੀਂ ਲੱਗਿਆ ਚਵਾਈ ਕਰਨ ਨੂੰ ਕਿ ਨਹੀਂ?
ਨਹੀਂ, ਬਾਹਲਾ ਨਹੀਂ ਲੱਗਦਾ ਵੀਰੇ।
ਪੋਲੀ ਆ ਨਾ ਚਵਾਈ ਵੀ।
ਸ਼ੌਂਕੀਆ ਚੀਜ਼ ਹੀ ਆ, ਨਜ਼ਾਰੇ ਨਾਲ ਚੋਈ ਜਾਂਦੀ ਆ। ਚਵਾਈ ਦਾ ਪਸ਼ੂ ਵਧੀਆ ਹੋਵੇ ਨਾ, ਧਾਰ ਧੂਰ ਵਧੀਆ ਹੋਵੇ, ਸੌਖਾ ਹੋ ਜਾਂਦਾ।
ਸਹੀ ਗੱਲ ਆ।
ਬਾਕੀ ਚਾਰੂ ਬਹੁਤ ਆ, ਹਜੇ ਕੋਈ ਆਪਾਂ ਤੁੰਨੀ ਨਹੀਂ ਹੈਗੀ, 15 ਤੇ ਆਵਾਜ਼ ਜਾ ਵੜੂ।
ਠੀਕ ਆ।
ਜੇ ਹੁਣ ਮਾੜੀ ਜੀ ਖਿੱਚਣੀ ਹੋਵੇ।
ਚੱਲ ਸੇਵਾ ਠੀਕ ਆ ਯਾਰ ਬਈ।
ਕਿਉਂਕਿ ਐ ਹੁੰਦਾ ਵੀ ਚਲੋ ਪਸ਼ੂ ਜਿਹੜਾ ਆਇਆ ਗਾ ਨਾ, ਉਹਨੂੰ ਕੇਰਾਂ ਹੌਲੀ ਹੌਲੀ ਪਾਉਣਾ ਪੈਂਦਾ। ਤੜਕੇ ਇਹ 5:30 ਦੀ ਵੀ ਚੋਈ ਵੀ ਆ।
ਓਕੇ। ਬਾਕੀ ਹੁਣ ਖਾਲੀ ਕਰ ਦੇਣੀ ਆ, ਸੁਬਾਹ ਪਤਾ ਲੱਗ ਜੂ ਕਿ ਨਹੀਂ ਬਈ।
ਮੈਂ ਕਿਹਾ ਯਾਰ ਆਪਾਂ ਬਾਈ 10 ਡੰਗ ਛੱਡ 10 ਦਿਨ ਆਪਣੇ ਘਰੇ ਕੋਈ ਚੋਲੇ, ਆਪਾਂ ਨੂੰ ਵਧੀਆ ਲੱਗਦਾ ਇਹ ਚੀਜ਼ ਸਮਾਂ ਦੀ।
ਠੀਕ ਆ ਬਾਈ।
ਦੁੱਧ ਤਾਂ 15 ਹੀ ਕਰ ਜੂਗੀ ਜੇ ਚੰਗੀ ਮਾੜੀ ਸੇਵਾ ਹੋਰ ਖਿੱਚਦੀ।
ਬਾਕੀ ਵੀਰੇ ਹੁਣ ਰੁੱਤ ਬਹੁਤ ਚੰਗੀ ਆਉਂਦੀ ਆ, ਦੁੱਧ ਵਾਲੀ ਰੁੱਤ।
ਕੋਈ ਆਪਣੇ ਕੋਲੇ ਰਹਿ ਕੇ ਦੇਖ ਲਿਆ ਵੀ ਇਹਨੂੰ ਕੀ ਪੈਂਦਾ ਹੈਗਾ।
ਲੈ।
ਆ ਬਾਲਟੀ ਹੋਊਗੀ ਇਹ 11 ਕਿਲੋ ਦੀ।
11 ਕਿਲੋ ਦੀ। ਠੀਕ ਆ ਬਾਈ। ਕਿੰਨਾ ਕੁ ਦੁੱਧ ਹੋਊਗਾ ਐਸਟੀਮੇਟ ਆ?
ਦੁੱਧ 6 ਕਿਲੋ ਹੋਊ ਬਾਈ ਮੌਜ ਨਾਲ, ਖੁੱਲਾ ਵੱਧ ਭਾਵੇਂ ਹੋਵੇ ਘੱਟ ਨਹੀਂ।
ਸਹੀ ਗੱਲ। ਤੇ ਲੇਵਾ ਜਿਹੜਾ ਜਮਾਂ ਝਾੜ
ਜਮਾ ਝਾੜ ਜਾਂਦੀ ਆ ਬਾਈ।
ਗਈ ਲੇਵਾ, ਥਣ ਇੱਕੋ ਜਿਹਾ, ਕੋਈ ਵਧਮਾ ਨਹੀਂ ਘਟਮਾ ਨਹੀਂ, ਬਿਊਟੀ ਇੱਕ ਨੰਬਰ ਆ। ਮੁੱਲ ਜਮਾਂ ਜਾਇਜ਼ ਆ, 50,000 ਰੁਪਇਆ ਮਾਨਤਾਨ, ਕੋਈ ਚੱਕਰ ਨਹੀਂ ਹੋ ਜਾਊਗਾ। ਇਹ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਦੂਜੇ ਸੂਏ ਸੂਈ ਵੀ ਆ ਬਾਈ।
ਇਹ ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਅੱਜ 7-8 ਦਿਨ।
ਬੱਚਾ ਕੀ ਆ ਮਗਰ?
ਮਗਰ ਵੱਛੀ ਆ ਬਾਈ।
ਵੱਛੀ ਚੰਗੀ ਆ ਨਾ।
ਹਾਂ, ਵੱਛੀ ਬਹੁਤ ਸੋਹਣੀ ਦਿੱਤੀ ਆ।
ਠੀਕ ਆ। ਕਿੰਨਾ ਕੁ ਹੁਣ ਦੁੱਧ ਬਾਅਦ ਤਿਆਰ?
18-20 ਕਿਲੋ ਹੁਣ ਤਿਆਰ ਹੋਊ ਬਾਈ।
ਓਕੇ।
ਹਾਂ, ਸਿਰਾ ਹੀ ਆ ਬਸ, ਇੱਕ ਨੰਬਰ ਹੀ।
ਚਵਾਈ ਚਵਾਈ
ਆਪਾਂ ਸਾਰੀ ਚੋ ਕੇ ਦਿਖਾਵਾਂਗੇ।
ਚਵਾਈ ਇਹਦੀ ਵੀ ਕਰਕੇ ਦਿਖਾਵਾਂਗੇ। ਪਹਿਲਾਂ ਲੰਮੀ ਦੇਖੋ, ਪੂਰੀ ਲੰਮੀ ਲੰਮੀ ਕੱਦ ਵਾਲੀ, ਪ੍ਰਿੰਟ ਵਾਲੀ, ਜਾਤ ਵਾਲੀ ਬਾਈ। ਊਂ ਡਿੱਟੋ ਜਿਹੀਆਂ ਨਾ, ਸੇਮ ਜਿਹੀਆਂ ਨਾ।
ਹਾਂ, ਰੰਗ ਇੱਕੋ ਜਿਹਾ, ਜੇ ਕੋਈ ਵੀਰ ਸ਼ੌਂਕੀ ਆ ਚਿੱਟੇ ਰੰਗ ਦਾ ਜਿਵੇਂ ਹਨਾ।
ਸਹੀ ਗੱਲ ਆ।
ਤੇ ਮੂੰਹ ਮਾ ਬਹੁਤ ਸੋਹਣਾ ਹੈਗਾ।
ਕਿਆ ਬਾਤ ਆ ਬਿਊਟੀ ਚੈੱਕ ਕਰ ਲਓ ਬਾਈ, ਇੱਕ ਨੰਬਰ ਆ, ਫੁੱਲ ਬਰੀਡ ਆ।
ਤੇ ਚਾਰੂ ਚੂਰੂ ਬਹੁਤ ਜ਼ਿਆਦੇ ਆ।
ਤੇ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਕਿਆ ਬਾਤ ਆ ਬਾਈ। ਪਛਾਂ ਤੋਂ ਵੀ ਲੇਵਾ ਚੈੱਕ ਕਰਵਾਉਂਦੇ ਆ ਹੁਣ।
ਚਵਾਈ ਲੇਵਾ ਐ ਨਹੀਂ ਕੋਈ ਵੀ ਭਾਲ ਭੂਲਾ ਜਾਂ ਕੋਈ ਹੋਰ, ਐ ਜਮਾਂ ਆਪਦੀ ਸ਼ੇਪ ਲੇਵਾ ਬਣਾਈ ਜਾਂਦਾ।
ਜਮਾਂ ਦੁੱਧ ਵਾਲਾ ਲੇਵਾ।
ਬਾਕੀ 15-20 ਦਿਨ ਨੂੰ ਪੀਕ ਤੇ ਆ ਕੇ ਹੋਰ ਵੀ ਸੋਹਣਾ ਬਣਾ ਜਾਣਾ ਇਹਨੇ।
ਖੋਲ ਦੇ ਬਾਈ ਮਾੜੀ, ਤੋਰ ਕੇ ਦਿਖਾ ਦਈਏ। ਸੂਈ ਸਵਾਈ, ਬੱਚਾ ਮਗਰ ਵੱਛੀ, ਦੋ ਨਗ ਮਿਲ ਜਾਣੇ, ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਫੇਸ ਦੇਖੋ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ। ਪ੍ਰਿੰਟ ਪ੍ਰਿੰਟ ਵੀ ਚੰਗਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਗੁਲਾਬੀ ਥਣ ਆ ਬਾਈ, ਮੁੱਠੀ ਵਾਲਾ ਥਣ। ਇਹਦਾ ਮੁੱਲ ਭਰਾ ਜਾਇਜ਼?
ਮੁੱਲ 1.20 ਆ ਬਾਈ।
ਠੀਕ ਆ।
ਤੇ ਬਾਕੀ ਜੇ ਕਿਸੇ ਭਰਾ ਨੂੰ ਪਸੰਦ ਆਈ ਫੋਨ ਕਰ ਲੇ ਤੇ ਆਪਾਂ ਵੱਧ ਘੱਟ ਕੋਈ ਨਹੀਂ, ਮਾੜੀ ਮੋਟੀ ਹੋ ਜੂ।
ਓਕੇ ਬਾਈ, 1,20,000 ਰੁਪਿਆ ਮੁੱਲ ਆ। ਬਾਈ ਕਹਿੰਦਾ ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਹੋ ਜਾਊਗਾ ਬਾਈ। ਵੈੜ ਚੰਗੀ ਆ, ਚਵਾਈ ਕਰਕੇ ਦਿਖਾਉਣ ਦਾ ਬਾਈ, ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ। ਥਣ ਇੱਕ ਨੰਬਰ ਲੱਗਿਆ, ਹੱਥੀਂ ਚਵਾਈ ਵਾਲਾ ਵੀ ਥਣ ਚੰਗਾ।
ਜੇਰ ਜੂਰ ਦੀ ਆਪਣੀ ਸਾਰੀ ਫੁੱਲ ਗਾਰੰਟੀ ਹੋਊ ਬਾਈ।
ਓਕੇ ਬਾਈ, ਲੈ ਬਾਈ ਚਵਾਈ ਸ਼ੁਰੂ ਕਰ ਦੇ ਕਰਮ ਵਾਲੀ ਦੀ। ਲੈ ਠੰਡੀ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਬੱਚਾ ਛੱਡ ਦੇ।
ਬਾਕੀ ਵੱਛੀ ਛੱਡਣੀ ਆ ਛੱਡ ਲਓ, ਨਹੀਂ ਵੀ ਛੱਡਣੀ ਤਾਂ ਵੀ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ ਹੈ। ਠੀਕ ਆ ਬਾਈ।
ਕਿਉਂਕਿ ਇਹ ਤਾਂ ਹੁਣ ਰੰਭੀ ਜਾਂਦੀ ਸੀ ਬਸ, ਜੇ 10 ਮਿੰਟ ਵੀ ਲੇਟ ਹੋ ਗਏ ਹਨਾ ਤੇ ਬਾਲਟੀ ਖੜਕ ਗਈ।
ਠੀਕ ਆ।
ਇਹਨੇ ਬਸ ਡਾਟ ਪਾ ਦੇਣਾ।
ਟਾਈਮ
ਤੜਕੇ ਇਹੀ ਉਠਾਉਂਦੀ ਆ, ਅਲਾਰਮ ਹੀ ਆ ਮੰਨ ਲਾ ਇੱਕ।
ਓਕੇ।
ਟਾਈਮ ਨਹੀਂ ਲੰਘਣ ਦਿੰਦੀ 20 ਮਿੰਟ ਵੀ ਆਪਦੇ।
ਜਿਹੜੇ ਟਾਈਮ ਤੇ ਲੱਗ ਗਈ ਉਸ ਤੇ ਪੱਕੀ ਹੋ ਜਾਂਦੀ ਹੈ।
ਪੱਕੀ ਹੋਈ।
ਬਾਕੀ ਲੰਮੀ ਲੰਮੀ ਪ੍ਰਿੰਟ, ਬਰੀਡ ਫੁੱਲ, ਨਾੜਾਂ ਨੇੜ ਤੋਂ ਚੈੱਕ ਕਰਵਾਨੇ ਲੇਵੇ ਤੇ, ਤੇ ਥਣ ਦੇਖੋ। ਬਾਕੀ ਦੁੱਧ ਜਿਹੜਾ ਤਿਆਰ ਆ ਬਾਈ ਨੇ ਉਹ ਦੱਸਿਆ, ਕਿਉਂ ਇੱਕ ਡੰਗ ਦਾ ਬਾਈ ਨੇ ਹੁਣ ਚੋ ਦੇਣਾ, ਜਿਵੇਂ ਮਰਜ਼ੀ ਬਾਈ ਕਹਿੰਦਾ ਖੁੱਲੀ ਛੁੱਟੀ ਆ, ਭਾਵੇਂ 10 ਦਿਨ ਚੋ ਲਿਓ। ਲੈ ਨਿਆਣਾ ਪਾਉਣਾ ਪਾ ਲਾ ਹਨਾ।
ਜਿਵੇਂ ਮਰਜ਼ੀ ਬਾਈ, ਤੁਹਾਡੀ ਮਰਜ਼ੀ ਆ, ਮੈਂ ਤਾਂ ਪਾ ਲੈਣਾ।
ਠੀਕ ਆ ਬਾਈ।
ਕਿਉਂਕਿ ਹਰੇਕ ਬੰਦਾ ਫਿਰ ਨਿਆਣੇ ਬਿਨਾ ਪਸ਼ੂ ਕਹਿੰਦਾ ਪਾਸ ਨਹੀਂ। ਜਿੱਥੇ ਮਰਜ਼ੀ ਲੱਤਾਂ ਲੁੱਤਾਂ ਧਰਾ ਕੇ ਨਿਆਣਾ ਪਾ ਦੇ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ।
ਬਾਕੀ ਇਹ ਗੱਲ ਵੀ ਸੀਲ ਸਲੱਗ ਬਹੁਤ ਆ।
ਵੱਡੀ ਗੱਲ ਯਾਰ।
ਪੈਰ ਵੀ ਨਹੀਂ ਯਾਰ ਹਿਲਾਉਂਦੀ, ਆਪਣੀ ਗਾਰੰਟੀ ਆ ਇਸ ਚੀਜ਼ ਦੀ।
ਠੀਕ ਆ।
ਜੇ ਪੈਰ ਵੀ ਹਿਲਾ ਜੇ।
ਫੇਰ ਹੀ ਪੀੜੀ ਡਾ ਕੇ ਚੋਈ ਜਾਂਦੀ ਹੈ ਕਿ ਨਹੀਂ ਬਾਈ?
ਹਾਂ, ਦੋਨੇ ਪਾਸੇ ਬਹਿ ਜਾ ਚਾਹੇ ਬਾਈ।
ਠੀਕ ਆ।
ਦੋ ਜਣੇ ਚੋਲੋ। ਕਿਉਂ ਜਿਹੜਾ ਦੁੱਧ ਵਾਲਾ ਪਸ਼ੂ ਆ ਉਹਨੂੰ ਤਾਂ ਕਿਰਾਂ ਐ ਹੁੰਦਾ ਵੀ ਮੈਂ ਖਾਲੀ ਹੋਵਾਂ।
ਖਾਲੀ ਹੋਵਾਂ, ਸਹੀ ਗੱਲ। ਤੇ ਲੈ ਬਾਲਟੀ ਦਿਖਾ ਨੇ, ਖਾਲੀ ਆ ਜਮਾ।
14 ਕਿਲੋ ਦੀ ਬਾਲਟੀ ਆ ਬਾਈ।
14, ਵੱਡੀ ਬਾਲਟੀ ਆ ਕੋਈ ਛੋਟੀ ਨਾ ਬਣੇ।
ਹਾਂ, ਫਿਰ ਐਂ ਬਾਕੀ ਅਗਲਾ ਕਹਿੰਦਾ ਵੀਡੀਓ 'ਚ ਕਹੀ ਜਾਂਦਾ ਵੀ ਯਾਰ ਊਈਂ ਛੋਟੀ ਜੀ ਲੈ ਜੀ।
ਚੋਣ ਬਈ ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਸਿਰਾ ਹੀ ਆ ਬਾਈ।
ਇੱਕ ਨੰਬਰ ਚਵਾਈ ਆ ਬਈ, ਇੱਕ ਨੰਬਰ। ਕੇਰਾਂ ਦੂਜਿਆਂ ਤੋਂ ਮਾਰਦੇ ਧਾਰਾਂ, ਫਿਰ ਦੂਰ ਹੋ ਕੇ ਦਿਖਾ ਦੇਂਗੇ। ਕਿਆ ਬਾਤ। ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ ਬਾਹਲੀ ਚੰਗੀ ਚਵਾਈ ਆ ਨਾ।
ਸਿਰਾ ਬਾਈ, ਸਿਰਾ ਜਮਾ।
ਹਾਂ, ਐ ਨਹੀਂ ਵੀ ਚੁਰਕ ਚੁਰਕ ਜੇ ਕਰੀ ਜਾਊ, ਮੰਨ ਕੇ ਚੱਲ ਵੀ ਚਵਾਈ ਨਿਬੜੂਗੀ ਨਾ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਚੋ ਲਿਓ।
ਚਾਰੂ ਦੀ ਗਾਰੰਟੀ ਆ। ਜੋ ਮਰਜ਼ੀ ਪਾ ਦੀ, ਪਾਰ ਹੋਊ।
ਠੀਕ ਆ।
ਪਾਣੀ ਪੂਣੀ ਪੀਣ ਜੇ ਨੂੰ ਆਏ ਜੇ ਨਹੀਂ ਹੈਗਾ ਵੀ ਸੁੰਘੀ ਜੇ ਜਾਊ। ਇਹਨੇ ਰੱਜ ਕੇ ਖੜ ਜਾਣਾ ਟਾਈਮ ਨਾਲ ਬਸ।
ਠੀਕ ਆ।
ਬਾਕੀ ਧੁੱਪੇ ਬੰਨ੍ਹ ਦੀ, ਕੋਈ ਲਾਲਾ ਸੱਟ ਜੇ ਤਾਂ ਜ਼ਿੰਮੇਵਾਰੀ ਆ।
ਧੁੱਪੇ ਖੜੀ ਆ ਹੁਣ।
ਹਾਂ, ਹੁਣ ਦੇਖ ਲੈ ਆਪਣੀ ਖੁਰਨੀ ਦਾ ਸੀਹਾ ਫੁੱਲ ਆ ਇਸ ਵੇਲੇ। ਘੰਟਾ ਡੂਢ ਘੰਟਾ ਹੋ ਗਿਆ ਇੱਥੇ ਕੱਢੀਆਂ ਨੂੰ।
ਠੀਕ ਆ।
ਫੁੱਲ ਧੁੱਪ ਸੀ। ਤੇ ਪਰ ਹੌਂਕਦੀਆਂ ਨਹੀਂ ਹੈਗੀਆਂ ਵੀ ਇਹ ਲਾਲਾ ਸਿੱਟੀ ਜਾਊ।
ਸਹੀ ਗੱਲ ਆ। ਬਾਕੀ ਜਾਨ ਵਾਲੀ ਆ ਯਾਰ, ਕੋਈ ਲਿੱਸੀ ਨਹੀਂ ਲਾਮੀ ਨਹੀਂ ਕਿ ਨਹੀਂ?
ਆਪਣੀ ਇਹ ਘਰ ਦੂਈ ਆ, ਸਾਂਭੀ ਵੀ ਬਹੁਤ ਆ ਬਾਈ ਪਹਿਲਾਂ।
ਠੀਕ ਆ ਬਾਈ।
ਫੀਡ ਫੂਡਾਂ ਪਾ ਕੇ 3 ਮਹੀਨੇ ਡਰਾਈ ਕਰੀ ਸੀ। ਇਸ ਵੇਲੇ 2 ਸੇਰ ਦੁੱਧ ਵੱਧ ਹੁੰਦਾ, ਤੜਕੇ ਥੋੜਾ ਜਿਹਾ ਘੱਟ ਹੁੰਦਾ।
ਠੀਕ ਆ।
ਇਸ ਵੇਲੇ ਮੱਲੋ ਮੱਲੀ ਚੋਂਦਿਆਂ ਨੂੰ ਟਾਈਮ ਲੇਟ ਹੋ ਜਾਂਦਾ।
ਲੇਟ ਹੋ ਜਾਂਦਾ।
ਤੜਕੇ ਫਿਰ ਐ ਹੁੰਦਾ 5 ਵਜੇ ਉੱਠ ਕੇ ਚੋਣ ਲੱਗ ਜਾਂਦਾ, ਪਹਿਲਾਂ ਇਹੀ ਚੋਣਾ ਮੈਂ।
ਚੋਣ ਚੈੱਕ ਕਰੋ ਕਰਮਾਂ ਵਾਲੀ ਦਾ, ਇੱਕ ਨੰਬਰ ਚੋਣ ਆ, ਮੋਟੀ ਮੋਟੀ ਚਵਾਈ ਆ।
ਇਹ ਵੀ ਸਿਫਤ ਆ, ਪੂਛ ਵੀ ਨਹੀਂ ਮਾਰਦੀ। ਕਈ ਗਾਵਾਂ ਦੀ ਪੂਛ ਵਿੱਚ ਬੰਨਣੀ ਪੈਂਦੀ ਆ।
ਸਹੀ ਆ ਬਾਈ।
ਇਹਨੇ ਪੂਛ ਵੀ ਨਹੀਂ ਮਾਰਨੀ। ਉਹ ਗਾਂ ਦੀ ਹੁਣ ਪੂਛ ਜਿਵੇਂ ਬੰਨ ਲਈ ਆਪਾਂ ਵੀ ਕਈ ਵਾਰੀ ਅੱਖ ਉੱਖ ਚ ਮਾਰੂ, ਇਹਦੇ ਤੇ ਇੰਨਾ ਭਰੋਸਾ, ਪੂਛ ਵੀ ਨਹੀਂ ਮਾਰਦੀ।
ਹਾਂ, ਬਾਹਲਾ ਠੰਡਾ ਸੁਭਾਅ ਹਨਾ।
ਪੈਰ ਵੀ ਨਹੀਂ ਹਿਲਾਉਣਾ ਯਾਰ। ਹੁਣ ਇਹਨੂੰ ਆਏਂ ਆ, ਮੈਂ ਕਦੋਂ ਬਸ ਮੈਨੂੰ ਖਾਲੀ ਕਰ ਦੋ, ਮੈਂ ਰਿਲੈਕਸ ਹੋ ਜਾ।
ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ।
ਤੇ ਬਾਕੀ ਲੇਵਾ ਸੁੰਗੜਦਾ ਦੇਖੀ ਜਦੋਂ ਚੋਤੀ ਨਾ, ਅਸਲ ਮੇਨ ਨਿਸ਼ਾਨੀ ਜਿਹੜੀ।
ਸਹੀ ਗੱਲ।
ਲੇਵਾ ਐ ਨਾਲ ਲੱਗ ਜਾਣਾ।
ਅਸਲ ਤਾਂ ਨਾ ਇਹ ਗਾਵਾਂ ਮੰਨ ਕੇ ਚੱਲ ਤਿੰਨ ਟਾਈਮ ਚਵਾਈ ਭਾਲਦੀ।
ਹਾਂ, ਤਿੰਨ ਟਾਈਮ ਬਾਈ।
ਹਾਂ, ਥੋੜੀ ਸੁਬਾਹ ਜਲਦੀ 4 ਵਜੇ ਚੋਈ ਜਾਵੇ, ਇੱਕ ਵਾਰੀ ਦੁਪਹਿਰੇ ਖਾਲੀ।
ਹਾਂ, ਫੇਰ ਐ ਹੋ ਜਾਂਦਾ।
ਲੈ, ਪੂਰੀ ਐ ਨਿਚੋੜਤੀ ਬਾਈ ਨੇ, ਐ ਨਹੀਂ ਹੈਗਾ ਵੀ ਛੱਡਣ ਵਾਲਾ ਕੰਮ ਨਹੀਂ।
ਬੁੜੀ ਚੋਲੇ, ਜਵਾਕ ਚੋਲੇ, ਬੰਦਾ ਚੋਲੇ, ਪਾਸ ਆ ਸਾਰੇ ਕਾਸੇ ਤੋਂ।
ਸਹੀ ਆ ਬਾਈ।
ਇਹ ਨਹੀਂ ਵੀ ਹੁਣ ਚੀਜ਼ ਦੇ ਊਈਂ ਪੈਸੇ ਮੰਗ ਲਏ, ਚੀਜ਼ ਦੇ ਮੰਗੇ।
ਸਹੀ ਗੱਲ।
ਕੋਈ ਵੀ ਬੇਫਿਕਰ ਹੋ ਕੇ ਲਿਆ ਸਕਦਾ।
ਬਿਊਟੀ ਪੱਖ ਚੰਗਾ, ਮਿਲਕ ਪੱਖ
ਘਰੇ ਖੜੀ ਵੀ ਯਾਰ ਦੱਸੂਗੀ ਵੀ ਹਾਂ ਠੀਕ ਹੈ।
ਬੱਚਾ ਵੀ ਵੱਛੀ ਆ। ਬਾਕੀ ਬਾਈ ਦੀ ਸ਼ੌਂਕ ਨਾਲ ਪਾਲੀ ਆ, ਬਾਈ ਨੇ ਦੱਸਿਆ ਵੀ ਫੀਡ ਫੂਡ ਬਹੁਤ ਪਾਈ ਆ ਇਹਨੂੰ। 3 ਮਹੀਨੇ ਪਹਿਲਾਂ ਛੱਡੀ ਸੀ ਬਾਈ?
3 ਮਹੀਨੇ ਡਰਾਈ ਕਰਤੀ ਸੀ ਬਾਈ।
ਠੀਕ ਆ।
ਜਿਵੇਂ ਮਸ਼ੀਨ ਤੇ ਲਾਉਣੀ ਆ ਕਿਸੇ ਨੇ, ਚਾਰੇ ਥਣਾਂ 'ਚ ਇੱਕੋ ਜਿਹਾ ਦੁੱਧ ਆ, ਅਗਾੜੀ 'ਚ ਵੀ ਪਿਛਾੜੀ ਬਰਾਬਰ ਦੁੱਧ ਆ। ਹਾਂ, ਨਾਲੇ ਦੁੱਧ ਵਾਧੂ 3-4 ਕਿਲੋ।
ਦੁੱਧ ਵੱਧ ਜਾਣਾ ਇਹਨੇ।
ਹਾਂ।
ਕਿਉਂ ਆਇਆ ਛੇਤੀ ਖਾਲੀ ਹੋ ਜਾਣਾ।
ਛੇਤੀ ਖਾਲੀ ਹੋ ਜਾਣਾ ਤੇ ਬਾਕੀ ਬਾਈ ਚਾਰੇ ਥਣਾਂ 'ਚ ਬਰਾਬਰ ਆ, ਇਹ ਨਹੀਂ ਵੀ ਪਿਛਾੜੀ 'ਚ ਘੱਟ ਵੱਧ ਜਾਂ ਅਗਾੜੀ 'ਚ, ਇੱਕੋ ਜਿਹਾ ਦੁੱਧ ਆ।
ਠੀਕ ਹੈ।
ਦੇਖ ਲੈ ਮੂੰਹ ਹਿਲਾਇਆ, ਮੂੰਹ ਵੀ ਨਹੀਂ ਕੰਨ ਵੀ ਨਹੀਂ ਹਿਲਾਏ ਵਿਚਾਰੀ ਨੇ।
ਖੜੀ ਸੀ ਬਾਈ। ਝਾਕੀ ਵੀ ਨਹੀਂ ਗਈ।
ਨਾ ਯਾਰ, ਇਹਨੂੰ ਹੁਣ ਆਇਆ ਵੀ ਮੈਂ ਬਸ ਨਿਆਰਾ, ਕਿਉਂ ਦੁੱਧ ਵਾਲੇ ਪਸ਼ੂ ਨੂੰ ਬਾਈ ਖੜਨਾ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ।
ਦੁੱਧ ਦੀ ਗਰਮਾਇਸ਼ ਹੁੰਦੀ ਆ, ਦਵਾ ਦਵ ਚੋਇਆ ਜਾਵੇ। ਹੁਣ ਇਹਨੇ ਜਿਹੜੇ ਪੱਠੇ ਖਾਣੇ ਆ ਹੋਰ, ਉਦੋਂ ਬਾਅਦ ਫੇਰ ਖਾਣੇ ਆ। ਕੋਈ ਵੀ ਜੇਰ ਜੂਰ ਦੀ, ਸਾਰੇ ਕਿਸੇ ਦੀ ਆਪਣੀ ਗਾਰੰਟੀ ਆ, ਬੇਫਿਕਰ ਹੋ ਕੇ ਬੰਦਾ ਲਿਜਾ ਸਕਦਾ।
ਠੀਕ ਹੈ ਬਾਈ।
ਬਾਕੀ ਸੂਈ ਵੀ ਆਪਣੇ ਕੰਨਿਓਂ ਚਾਹੇ 10 ਦਿਨ ਚੋਲੇ ਅਗਲਾ।
ਉਹ ਘਰੇ ਖੜੀ ਆ ਬਾਈ ਕੋਲੇ, ਕਿਹੜਾ ਹਾਂ, ਵੀ ਛੇਤੀ ਕਰ ਬਾਈ, ਧਾਰਾਂ ਮਾਰਨ ਲੰਘ ਜਾ, ਹਨਾ?
ਇਹ ਕਿਹੜਾ ਮੰਡੀ ਆ ਵੀਰੇ ਯਾਰ, ਹਨਾ? ਹਾਂ।
ਕਿਵੇਂ ਬਾਈ ਕਹਿੰਦਾ, ਜਿਵੇਂ ਮਰਜ਼ੀ ਰਿਲੈਕਸ ਹੋ ਕੇ ਆਓ, ਦੋ ਟਾਈਮ, ਤਿੰਨ ਟਾਈਮ, ਜਿਵੇਂ ਮਰਜ਼ੀ ਚਵਾਈ ਕਰੋ, ਕੋਈ ਚੱਕਰ ਹੀ ਨਹੀਂਗਾ। ਆਫਰ ਦਿੱਤੀ ਹੈ ਬਾਈ ਨੇ।
ਬਾਕੀ ਵੱਡੀ ਗੱਲ ਬਾਈ ਦੇ ਘਰ ਦੀ ਵਹਿੜ ਆ ਕਿ ਨਹੀਂ ਬਾਈ?
ਹਾਂ ਬਾਈ, ਐ ਨਹੀਂ ਹਾਂ, ਤਾਂ ਹੀ ਬਾਈ ਹੁਣ ਮੈਂ ਤੈਨੂੰ ਪੂਛ ਕਹਿਦਾ ਵੀ ਪੂਛ ਵੀ ਨਹੀਂ ਹਿਲਾਉਂਦੀ।
ਵਿਸ਼ਵਾਸ ਆ ਪੂਰਾ ਇਹਦੇ ਤੇ। ਸਹੀ ਗੱਲ ਆ।
ਦੁੱਧ ਤਾਂ ਹਜੇ ਨੇ 20 ਦਿਨਾਂ ਨੂੰ ਪੀਕ ਪੁਆਇੰਟ ਤੇ ਜਾਣਾ ਬਾਈ। ਇਹ ਨਹੀਂ ਪਤਾ ਰੱਬ ਸ਼ੁਕਰ ਰੱਖੇ ਦਾਤਾ 30 ਕਿਲੋ ਹੀ ਦੇ ਦੇ। ਕੋਈ ਭੇਤ ਹੀ ਨਹੀਂ ਇਹਨਾਂ ਦਾ ਬਾਈ, ਕਿਸੇ ਦੇ ਕਰਮਾਂ ਦਾ ਹਨਾ।
ਬਾਈ ਹੁਣ ਰੁੱਤ ਵੀ ਚੰਗੀ ਆਉਂਦੀ।
ਰੁੱਤ ਬਥੇਰੀ ਚੰਗੀ ਆ, ਦੁੱਧ ਇਹ ਨਹੀਂ ਪਤਾ 30 ਕਿਲੋ ਦੇ ਦੇ, 25 ਤੋਂ ਬਾਹਰ ਤਾਂ ਮੌਜ ਨਹੀਂ ਜਾਊ।
ਹੁਣ ਠੰਡ 'ਚ ਗਾਵਾਂ ਦੀ ਪੂਰੀ ਫੁੱਲ ਰੁੱਤ ਆ ਜਾਂਦੀ ਹੈ। ਲੈ ਬਾਈ, ਕਿੰਨੇ ਲੀਟਰ ਦੀ ਦੱਸਿਆ ਜੀ?
ਇਹ ਬਾਲਟੀ 14 ਕਿਲੋ ਦੀ ਹੈ ਬਾਈ।
14 ਕਿਲੋ ਦੀ ਬਾਲਟੀ ਆ, ਠੀਕ ਆ ਕਿ ਨਹੀਂ?
ਬਾਕੀ ਐਂ ਕੋਈ ਚੱਕਰ ਨਹੀਂ ਲਾ ਹੁਣ ਜਿਵੇਂ ਵੀ ਬਾਅਦ ਚੋਖਾ ਨਹੀਂ ਪਸ਼ੂ ਤੜਫੜ ਕਰੂ।
ਸਹੀ ਗੱਲ ਆ।
ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਨਿਆਣਾ ਖੋਲ ਲਾ।
ਉਵੇਂ ਹੀ ਖੜੀ ਆ ਹੁਣ।
ਲੇਵਾ ਜਮਾ ਝਾੜ ਗਈ।
ਇਹੀ ਅਸਲ ਪੁਆਇੰਟ ਇਹਦਾ ਇਹੀ ਆ ਬਾਈ।
ਲੈ।
ਲੇਵਾ ਜਮਾ ਐ ਕਰ ਜਾਂਦੀ ਆ।
ਇੱਕੋ ਜਿਹਾ ਲੇਵਾ, ਕੋਈ ਚਵਾਈ ਤੋਂ ਬਾਅਦ ਐ ਨਹੀਂ ਵੀ ਕੋਈ ਵਧਮਾ ਘਟਮਾ ਲੈ।
ਨਾ ਨਾ, ਬਰਾਬਰ ਹੋਊ ਬਾਈ ਜਮਾ।
ਬਰਾਬਰ ਆ ਜਮਾ।
ਕਿਸੇ ਪਾਸੇ ਐ ਨਹੀਂ।
ਬਿਊਟੀਫੁੱਲ ਫੇਸ ਫੂਸ ਪ੍ਰਿੰਟ, ਕਿਸੇ ਪਾਸੋਂ ਕੋਈ ਘਾਟ ਨਹੀਂ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।